ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰ ਰਹੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਜੀ ਇੱਥੇ ਮੋਟਰ ਚਲਾ ਕੇ ਤੇ ਤਾਜ਼ਾ ਪਾਣੀ ਭਰਿਆ ਸੀ। ਤੇ ਪਾਣੀ ਭਰਨ ਤੋਂ ਬਾਅਦ ਜੀ ਮੈਂ ਹੁਣ ਇੱਥੇ ਲੱਗੀ ਆ, ਖਾਦ ਵਾਲੇ ਗੱਟੇ ਆ ਤੇ ਉਹ ਸਾਫ਼ ਕਰਨੇ ਨੇ। ਉਹਦੇ ਲਈ ਮੈਂ ਪਾਣੀ 'ਚ ਸਰਫ ਪਾ ਲਿਆ ਏ, ਤੇ ਕਿਉਂਕਿ ਖਾਦ ਵਾਲੇ ਹੁੰਦੇ ਆ ਨਾ, ਤੇ ਉਹਨਾਂ ਨੂੰ ਸਰਫ ਪਾ ਕੇ ਸਾਫ਼ ਕਰਨਾ ਜ਼ਰੂਰੀ ਹੁੰਦਾ ਏ। ਤੇ ਬਾਅਦ 'ਚ ਆਪਾਂ ਜਿਵੇਂ ਇਹ ਗੱਟੇ ਵਰਤ ਲਈਦਾ, ਜਿਸ ਤਰ੍ਹਾਂ ਆਟਾ ਪਿਆਣਾ ਹੋਵੇ ਹੈ ਨਾ, ਤੇ ਚੌਲ ਵਗੈਰਾ ਛੜਾਣੇ ਹੋਣ, ਝੋਨਾ ਪਾਉਣਾ ਹੋਵੇ, ਆਪਾਂ ਇਹਨਾਂ ਨੂੰ ਵਰਤੋਂ 'ਚ ਲਈਦਾ। ਤੇ ਇਸ ਕਰਕੇ ਜੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਰੱਖ ਦਈਦਾ, ਜਦੋਂ ਜ਼ਰੂਰਤ ਪਵੇ ਕੱਢ ਲੈਂਦੇ ਹਾਂ। ਤੇ ਜਿਸ ਤਰ੍ਹਾਂ ਪੱਲੀਆਂ ਵਗੈਰਾ ਵੀ ਇਹਨਾਂ ਗੱਟਿਆਂ ਤੋਂ ਤਿਆਰ ਕਰੀਦਾ। ਤੇ ਇਹ ਗੱਟੇ ਤਾਂ ਜੀ ਕੰਮ ਆਉਂਦੇ ਹੀ ਰਹਿੰਦੇ ਆ, ਕੋਈ ਬੋਰੀਆਂ ਕਹਿੰਦੇ ਆ, ਕੋਈ ਗੱਟੇ ਕਹਿੰਦੇ ਆ। ਤੇ ਸਾਡੇ ਇੱਥੇ ਜਿਹੜੇ ਇਹ ਆ, ਇਹਨਾਂ ਨੂੰ ਗੱਟੇ ਕਹੀਦਾ, ਤੇ ਜਿਹੜੀਆਂ ਬੋਰੀਆਂ ਨੂੰ ਕਹਿੰਦੇ ਆ ਜਿਹਦੇ 'ਚ ਉਹਨਾਂ ਝੋਨਾ ਭਰਦੇ ਆ ਨਾ ਮੰਡੀ 'ਤੇ, ਉਹਨਾਂ ਨੂੰ ਅਸੀਂ ਬੋਰੀਆਂ ਕਹਿੰਦੇ ਆ ਤੇ ਇਹਨੂੰ ਅਸੀਂ ਗੱਟੇ ਕਹਿੰਦੇ ਆ। ਤੇ ਉਹ ਹੁਣ ਮੈਂ ਸਾਰੇ ਚੰਗੀ ਤਰ੍ਹਾਂ ਧੋ ਲਾਂਗੀ, ਵਾਹਵਾ ਛੇ ਸੱਤ ਸਾਰੇ ਜੁੜੇ ਪਏ ਸੀ। ਤੇ ਮੈਂ ਨਾ ਸਵੇਰੇ ਸੋਚਿਆ ਕਿ ਸਭ ਤੋਂ ਪਹਿਲਾਂ ਮੈਂ ਇਹੀ ਧੋਨੀ ਆ, ਝਾੜੂ ਪੋਚਾ ਮੈਂ ਕਰ ਲਿਆ ਏ। ਤੇ ਹੁਣ ਮੈਂ ਨਾ ਇਹ ਸਾਰੇ ਧੋ ਕੇ ਰੱਖ ਦਿਆਂਗੀ, ਕਿਉਂਕਿ ਬਾਹਰ ਐਵੇਂ ਜਗ੍ਹਾ ਮੱਲੀ ਪਈ ਸੀ, ਰੁਲਦੇ ਫਿਰਦੇ ਸੀ ਤੇ ਕੁਛ ਪੁਰਾਣੇ ਵੀ ਹੈਗੇ ਨੇ ਵਿੱਚ। ਤੇ ਮੇਰਾ ਇਰਾਦਾ ਹੈ ਕਿ ਪੱਲੀ ਬਣਾ ਲਾਂਗੇ ਇੱਕ, ਦਾਣਿਆਂ ਵਾਲੀ ਪੱਲੀ ਜਿਹੜੀ ਉਹ ਫਟੀ ਪਈ ਆ, ਤੇ ਉਹ ਆਪਾਂ ਪੱਲੀ ਤਿਆਰ ਕਰਾਂਗੇ। ਇਸ ਕਰਕੇ ਮੈਂ ਧੋ ਕੇ ਸਾਰੇ ਗੱਟੇ ਤੇ ਹੁਣ ਨਾ ਸਰਫ 'ਚ ਪਹਿਲਾਂ ਧੋਤੇ, ਤੇ ਹੁਣ ਮੈਂ ਸਾਫ਼ ਪਾਣੀ ਦੇ ਵਿੱਚੋਂ ਸਾਰੇ ਕੱਢ ਲਾਂਗੀ ਤੇ ਜਿਹੜਾ ਸਰਫ ਇਹ ਨਿਕਲ ਜਾਵੇਗਾ। ਬਾਕੀ ਜਿਹੜਾ ਅੱਗੇ ਦਾ ਵਲੌਗ ਉਹ ਆਪਾਂ ਅਗਲੇ ਦਿਨ ਤੋਂ ਸ਼ੁਰੂ ਕੀਤਾ ਸਵੇਰ ਤੋਂ, ਕਿਉਂਕਿ ਅੱਜ ਨਾ ਮੇਰੇ ਕੋਲੋਂ ਇੰਨਾ ਕੋਈ ਵੀ ਕੰਮ ਜ਼ਿਆਦਾ ਸੀ ਕਿ ਵਲੌਗ ਬਣਿਆ ਨਹੀਂ। ਤੇ ਮੈਂ ਇੰਨਾ ਕੋਈ ਸਟਾਰਟ ਤਾਂ ਕੀਤਾ ਸੀ, ਮੈਂ ਕਿਹਾ ਚੱਲ ਅੱਜ ਬਣਾਵਾਂਗੇ, ਤੇ ਉਹ ਫਿਰ ਮੇਰਾ ਟਾਈਮ ਹੀ ਨਹੀਂ ਬਣਿਆ। ਤੇ ਇਸ ਕਰਕੇ ਜਿਹੜਾ ਅੱਗੇ ਦਾ ਵਲੌਗ ਏ ਉਹ ਆਪਾਂ ਤੁਹਾਨੂੰ ਸਵੇਰ ਤੋਂ ਦਿਖਾਵਾਂਗੇ, ਕੱਲ੍ਹ ਤੋਂ ਲੈ ਕੇ। ਤੇ ਚਲੋ ਇੱਥੇ ਮੈਂ ਛੱਤ 'ਤੇ ਲੈ ਆਈ ਸੀ ਗੱਟੇ ਸਾਰੇ, ਤੇ ਇੱਥੇ ਹੁਣ ਮੈਂ ਪਾ ਦਿਆਂਗੀ ਸੁੱਕਣੇ।
ਤੇ ਫਿਰ ਆਪਾਂ ਇਹਨਾਂ ਨੂੰ ਸ਼ਾਮ ਨੂੰ ਉਤਾਰ ਕੇ ਤੇ ਤੈਅ ਲਾ ਕੇ ਰੱਖ ਦਿਆਂਗੇ। ਤੇ ਚਲੋ ਜੀ, ਹੁਣ ਮਾਰਨਿੰਗ ਟਾਈਮ ਤੋਂ ਵਲੌਗ ਸ਼ੁਰੂ ਅੱਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਤੇ ਟਾਈਮ ਹੋ ਗਿਆ ਜੀ ਸਵੇਰੇ ਸਵਾ ਅੱਠ ਵਜੇ ਦਾ। ਧੁੱਪ ਇੰਨੀ ਕੁ ਨਿਕਲ ਆਈ ਏ ਤੇ ਮੱਝਾਂ ਆਪਣੀਆਂ ਖਾ ਰਹੀਆਂ ਨੇ ਪੱਠੇ। ਕੀ ਕਰਦੇ ਪਏ ਜੀ?
ਡਰਿਲ
ਸਾਫ਼। ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕਰ ਰਹੇ ਹਾਂ ਡਰਿਲ ਸਾਫ਼। ਇਹਦੇ ਵਿੱਚ ਜਿਹੜੇ ਖਾਦ 'ਚ ਰੋੜ ਹੁੰਦੇ ਨੇ ਨਾ, ਉਹ ਪੋਰਾਂ ਦੇ ਵਿੱਚ ਆ ਜਾਂਦੇ ਨੇ ਤੇ ਫਿਰ ਖਾਦ ਸਹੀ ਨਹੀਂ ਗਿਣਦੀ।
ਠੀਕ
ਇਸ ਕਰਕੇ ਇਹਨੂੰ ਰੋਜ਼ ਦਾ ਰੋਜ਼ਾਨਾ ਇਹਨੂੰ ਸਾਫ਼ ਕਰਨਾ ਪੈਂਦਾ।
ਠੀਕ ਹੈ। ਹਾਂ।
ਆਹ ਹੁਣ ਇੱਧਰ ਇੱਕ ਵਿੱਚ ਗਿੜਕੀ ਆਈ ਪਈ ਐਡੀ ਕੁ, ਉਹ ਨਿਕਲ ਨਹੀਂ ਰਹੀ ਬਾਹਰ।
ਅੱਛਾ, ਹਾਂ, ਜਿਹੜੀ ਵਿੱਚ ਮੋਟੀ ਖਾਦ ਹੁੰਦੀ ਹੈ ਨਾ, ਉਹ ਫਸ ਜਾਂਦੀ ਹੈ।
ਜੰਮ ਜੰਮੀ ਹੋਈ ਖਾਦ ਜਿਹੜੀ ਨਾ,
ਹੂੰ,
ਉਹ ਗਿਣਦੀ ਨਹੀਂ, ਫਿਰ ਵਿੱਚ ਉਹ ਰੋਕ ਲੱਗ ਲੱਗ ਜਾਂਦੀ ਅੱਗੋਂ।
ਠੀਕ ਹੈ।
ਤਾਂ ਕਰਕੇ ਉਹਨੂੰ ਕੱਢਣਾ ਜ਼ਰੂਰੀ ਹੈ।
ਇਹ ਹੁਣ ਇੱਧਰ ਕਿੱਧਰੋਂ ਦੀ ਕੱਢੋਗੇ?
ਕੱਢਣਾ ਇੱਧਰ ਇੱਧਰ ਨਿਕਲਣਾ।
ਠੀਕ। ਪਹਿਲਾਂ ਵੇਖ ਲਈ ਕਰੋ ਵਿੱਚੋਂ।
ਪਹਿਲਾਂ ਨਹੀਂ ਪਤਾ ਲੱਗਦਾ ਨਾ, ਕਈ ਵਾਰ ਨਹੀਂ ਲੱਗਦਾ ਪਤਾ ਪਹਿਲਾਂ।
ਹੂੰ।
ਕਈ ਵਾਰ ਪਹਿਲਾਂ ਇੱਕ ਮਿੰਟ ਤੈਨੂੰ ਕੱਢ ਕੇ ਵਿਖਾਣਾ। ਗਿਲਟੀ ਨਿਕਲ ਹੀ ਨਹੀਂ ਰਹੀ।
ਕੋਈ ਉਹ ਚੀਜ਼ ਲੈ ਲਈ ਕਰੋ, ਮੋਚਣੀ ਵਗੈਰਾ, ਉਹਦੇ ਨਾਲ ਕੱਢ।
ਨਿਕਲਿਆ ਨਹੀਂ, ਮੱਛਣੀ ਨਾਲ ਨਹੀਂ ਨਿਕਲਦੀ।
ਹਾਂ,
ਆਹ ਵੇਖ,
ਠੀਕ
ਆਹ ਚੀਜ਼ ਹੈ ਨਾ ਜਿਹੜੀ, ਇਹ ਵਿੱਚ ਅੜ ਜਾਂਦੀ ਫਿਰ।
ਹੈ।
ਜਦੋਂ ਇਹ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਅੜ ਜਾਏਗੀ ਨਾ, ਫਿਰ ਖਾਦ ਘੱਟ ਕੇ ਹੁੰਦੀ ਤੇ ਫਿਰ ਲੋਕ ਆਪਾਂ ਨੂੰ ਕਹਿੰਦੇ ਨੇ ਵੀ ਖਾਦ ਸਾਡੀ ਬਚ ਕਿਉਂ ਗਈ।
ਫਿਰ ਖਾਦ ਨਹੀਂ ਕਿੰਦੀ, ਖਾਦ ਰਹਿ ਗਈ, ਬਚ ਗਈ। ਠੀਕ ਹੈ।
ਮੈਂ ਫਿਰ ਕਹਿੰਦਾ ਹੁੰਦਾ ਵੀ ਖਾਦ ਤੁਸੀਂ ਲਿਆਂਦੀ ਗਲਤ ਹੈ, ਹਨਾ।
ਹਾਂ, ਇਹ ਤੇ ਹੈ। ਚਲੋ
ਤਾਂ ਕਰਕੇ ਫਿਰ ਸਾਫ਼ ਸਫਾਈ ਜ਼ਰੂਰੀ ਹੈ। ਨਾਲੇ ਵੈਸੇ ਵੀ ਜੇ ਡਰਿਲ ਨੂੰ ਸਵੇਰੇ ਸਵੇਰੇ ਮੰਨ ਲਓ ਆ ਫਰੀ ਟਾਈਮ ਹੁੰਦਾ, ਤੇਲ ਦੇ ਦਈਏ ਤਾਂ ਵਧੀਆ ਰਵੀ ਚੱਲਦੀ।
ਠੀਕ
ਜੇ ਇਹਦੀ ਦੇਖਭਾਲ ਨਾ ਕਰਾਂਗੇ ਤਾਂ ਫਿਰ ਕੰਮ ਖਰਾਬ ਹੋ ਜਾਂਦਾ।
ਠੀਕ ਹੈ। Gurseerat, happy children day.
Thank you.
ਤੇ ਬਸ ਤਿਆਰੀ ਕਰੋ ਹੁਣ, ਚੱਲੋ। ਸਾਢੇ ਅੱਠ ਹੋਣ ਵਾਲੇ ਨੇ, ਵੈਨ ਆ ਜਾਵੇਗੀ। ਤੇ ਮੰਮੀ ਖਾ ਰਹੇ ਨੇ ਰੋਟੀ।
ਇੱਧਰ ਵੇਖੋ, ਬੱਚੇ ਸੁੱਤੇ ਪਏ ਨੇ। ਅੱਜ ਪਹਿਲੀ ਵਾਰ ਰਣਜੀਤ ਇੰਨਾ ਦੇਰ ਸੋ ਰਹੀ ਹੈ। ਤੇ ਗੁਰਜੋਤ, ਹੈਪੀ ਚਿਲਡਰਨ ਡੇ, ਉੱਠੋ।
Thank you.
School ਛੁੱਟੀ ਮਾਰਨੀ ਜੇ? ਪੁੱਤੂ, ਛੁੱਟੀ ਨਹੀਂ ਮਾਰੀਦਾ। ਹੂੰ ਤਿਆਰ ਹੋ ਜਾ, ਤਿਆਰ ਅਜੇ ਵੀ। ਚਲੋ ਠੀਕ ਹੈ, ਕੱਲ੍ਹ ਨੂੰ ਤੈਨੂੰ ਮੈਮ ਕੋਲੋਂ ਪੈਣਗੀਆਂ। ਆ ਗਿਆ ਮੈਨੂੰ। ਚਲੋ ਜੀ, ਹੁਣ ਇੱਥੇ ਨਾ ਦੁਪਹਿਰ ਦਾ ਟਾਈਮ ਹੋ ਗਿਆ ਸੀ ਗਿਆਰਾਂ ਵਜੇ ਦਾ, ਅਤੇ ਆਪਾਂ ਅੱਗ ਬਾਲੀ ਚੁੱਲ੍ਹੇ 'ਤੇ, ਅਤੇ ਮੈਂ ਮੰਮੀ ਨੂੰ ਕਿਹਾ ਵੀ ਚੱਲ ਸਾਗ ਗਰਮ ਕਰ ਲਈਏ, ਅਤੇ ਉਹ ਇੱਥੇ ਲੱਗ ਪਏ ਫਿਰ ਸਾਗ ਗਰਮ ਕਰਨ ਕੋਲ ਬੈਠ ਕੇ। ਉਹਨਾਂ ਨੂੰ ਅੱਗ ਕੋਲ ਬੈਠਣਾ ਵਧੀਆ ਲੱਗਦਾ। ਅਤੇ ਇੱਧਰ ਹੁਣ ਮੈਂ ਤਿਆਰੀ ਕਰ ਲਈ ਸੀ ਬਾਜਰੇ ਦੀ ਰੋਟੀ ਦੀ, ਅਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਬਾਜਰੇ ਦੀ ਰੋਟੀ। ਆਪਾਂ ਜੀ ਹੁਣ ਪਕਾਉਣ ਲੱਗੇ ਹਾਂ ਬਾਜਰੀ ਦੇ ਆਟੇ ਦੀਆਂ ਰੋਟੀਆਂ। ਇਹ ਸਾਗ ਤਾਂ ਆਪਾਂ ਬਾਹਰ ਹੀ ਗਰਮ ਕਰ ਲਿਆ ਸੀ, ਤੇ ਰੋਟੀਆਂ ਨੇ ਜਿਹੜੀਆਂ ਅੰਦਰ ਪਕਾਵਾਂਗੇ, ਬਾਹਰ ਗਰਮੀ ਲੱਗਦੀ ਹੈ। ਸਾਡੇ ਘਰ 'ਚ ਜੀ ਬਹੁਤ ਜ਼ਿਆਦਾ ਪਸੰਦ ਨੇ ਮੱਕੀ ਦੀਆਂ ਅਤੇ ਬਾਜਰੀ ਦੀਆਂ ਰੋਟੀਆਂ, ਅਤੇ ਜਦੋਂ ਵੀ ਆਪਾਂ ਸਾਗ ਬਣਾਉਂਦੇ ਹਾਂ ਤਾਂ ਮੱਕੀ ਜਾਂ ਬਾਜਰੀ ਦੀ ਰੋਟੀ ਖਾਂਦੇ ਨੇ। ਅਤੇ ਆਪਣਾ ਹੁਣ ਸਾਰਾ ਸਿਆਲ ਬਸ ਇਹੀ ਚੱਲੇਗਾ, ਮੱਕਾ ਅਤੇ ਬਾਜਰਾ। ਤੇ ਚਲੋ ਜੀ, ਹੁਣ ਮੈਂ ਆਟਾ ਗੁੰਨ ਲਾਂਗੀ ਤੇ ਆਪਾਂ ਤਵਾ ਰੱਖ ਲਿਆ ਏ। ਪਾਣੀ ਥੋੜ੍ਹਾ ਜਿਹਾ ਗਰਮ ਕਰ ਲਿਆ ਸੀ। ਗਰਮ ਪਾਣੀ ਨਾਲ ਆਟਾ ਜਿਹੜਾ ਵਧੀਆ ਗੁੰਨਿਆ ਜਾਂਦਾ ਹੈ।
ਜਾਂਦੀਆਂ ਕਿ ਨਹੀਂ ਚੱਕਲੇ ਤੇ। ਥੋੜ੍ਹੀ ਜਿਹੀ ਆਪਾਂ ਹੱਥ ਤੇ ਕਰ ਲਾਂਗੇ ਇਸ ਤਰ੍ਹਾਂ। ਵਧੀਆ ਵੇਲੇਗੀ ਜੀ ਚੱਕਲੇ ਤੇ ਰੋਟੀ। ਚੱਲ ਆਪਾਂ ਹੁਣ ਚੱਕਲੇ ਤੇ ਸਾਰੀਆਂ ਵੇਲਾਂਗੇ। ਹਾਂ, ਕੱਢੋ ਸਾਗ ਸੂਗ ਕੱਢੋ, ਖਾਓ।
ਉਹ ਤਾਂ ਉਹਦੇ ਫਿਰਦੇ ਨੇ।
ਆਓ।
ਦੇਖੋ ਜੀ, ਬਹੁਤ ਵਧੀਆ ਬਣ ਰਹੀਆਂ ਨੇ ਜੀ ਰੋਟੀਆਂ। ਤੇ ਮੰਮੀ ਲੈ ਗਿਆ ਇੱਕ ਰੋਟੀ, ਉਹਨਾਂ ਨੂੰ ਭੁੱਖ ਲੱਗੀ ਪਈ ਸੀ। ਤੇ ਬਾਕੀ ਜੀ ਨਾਲ ਦੀ ਨਾਲ ਖਾਂਦੇ ਜਾਣਗੇ ਸਾਰੇ, ਨਾਲ ਦੀ ਨਾਲ ਆਪਾਂ ਪਕਾਉਂਦੇ ਜਾਵਾਂਗੇ। ਤੇ ਇਹ ਰੋਟੀ ਜੀ ਗੁੜ ਨਾਲ ਵੀ ਬਹੁਤ ਟੇਸਟੀ ਲੱਗਦੀ ਏ, ਤੇ ਮੈਨੂੰ ਤਾਂ ਜ਼ਿਆਦਾ ਗੁੜ ਨਾਲ ਪਸੰਦ ਹੈ ਬਾਜਰੇ ਦੀ ਰੋਟੀ, ਤੇ ਬਹੁਤ ਵਧੀਆ ਲੱਗਦੀ ਏ ਗੁੜ ਨਾਲ। ਚਲੋ ਜੀ, ਹੁਣ ਨਾ ਸਾਰੀ ਫੈਮਿਲੀ ਨੇ ਆਪਣੇ ਨੇ ਬਾਕੀ ਪਰਿਵਾਰ ਸਾਰੇ ਨੇ ਖਾ ਲਈ ਸੀ ਰੋਟੀ। ਤੇ ਹੁਣ ਆਏ ਸੀ ਗੁਰਜੋਤ ਦੇ ਪਾਪਾ, ਤੇ ਉਹਨਾਂ ਨੂੰ ਮੈਂ ਦੇਣ ਲੱਗੀ ਸੀ ਬਾਜਰੇ ਦੀ ਰੋਟੀ ਤੇ ਸਰੋਂ ਦਾ ਸਾਗ। ਦੇਖੋ, ਤੇ ਚਲੋ ਜੀ, ਵੀਡੀਓ ਦਾ ਅੱਜ ਇੱਥੇ ਹੀ ਐਂਡ ਕਰਦੇ ਹਾਂ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।